ਵੀ ਗੁਜ਼ਾਰ ਦਿੱਤੀ ਦਾਲ ਸਬਜ਼ੀ ਛਕ ਕੇ, ਉਹ ਫਿਰ ਕਾਸੇ ਜੋਗਰੇ ਨਹੀਂ ਰਹੇ। ਸੋ ਆਓ ਸਾਧ ਸੰਗਤ ਜੀ, ਜਾਗਦੇ ਰਹੀਏ। ਕੱਲਾ ਕੱਲਾ ਜਿਹੜਾ ਸ਼ਬਦ ਹੈ ਇਹ ਗੁਰਬਾਣੀ ਦਾ ਸਮਝ ਕੇ ਆਪਣਾ ਜੀਵਨ ਸਫਲਾ ਕਰੀਏ। ਸੰਗ ਸੰਤਾਂ ਦਾ ਕੁਲਾਂ ਨੂੰ ਤਾਰਦਾ, ਕਰ ਲੈ ਵੱਡੇ ਭਾਗਾਂ ਵਾਲਿਆ। ਸੰਤ ਸੰਤਾਂ ਦਾ ਕੁਲਾਂ ਨੂੰ ਤਾਰਦਾ, ਕਰ ਲੋ ਵੱਡੇ ਭਾਗਾਂ ਵਾਲਿਓ। ਸੰਗ ਸੰਤਾਂ ਦਾ ਕੁਲਾਂ ਨੂੰ ਤਾਰਦਾ, ਕੁਲਾਂ ਨੂੰ ਤਾਰਦਾ, ਕਰ ਲੋ ਵੱਡਿਆਂ ਭਾਗਾਂ ਵਾਲਿਓ। ਸੰਗ ਸੰਤਾਂ ਦਾ ਕੁਲਾਂ ਨੂੰ ਤਾਰਦਾ, ਕਰ ਲੋ ਵੱਡੇ ਭਾਗਾਂ ਵਾਲਿਓ। ਸੰਤ ਮਾਰਗ, ਸੰਤ ਮਾਰਗ ਧਰਮ ਦੀ ਪੌੜੀ, ਇਹ ਜਿਹਨੇ ਫੜਨੀ ਹੈ, ਜਿਹਨੇ ਪਰਮਾਰਥ ਦੇ ਰਸਤੇ ਤੇ ਜਾਣਾ, ਉਹਨੂੰ ਇਸ ਮਾਰਗ ਤੇ ਚੱਲਣਾ ਪੈਣਾ। ਹੁਣ ਦੁਬਿਧਾ ਇਸ ਗੱਲ ਦੀ ਹੈ ਕਿ ਕੁਝ ਪ੍ਰਚਾਰਕ, ਕੁਝ ਵਿਦਵਾਨ ਸੰਤ ਰੱਬ ਨੂੰ ਮੰਨਦੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਦੇ ਨੇ, ਦਸ ਪਾਤਸ਼ਾਹੀਆਂ ਨੂੰ ਸੰਤ ਮੰਨਦੇ ਨੇ। ਇਹਦੇ ਵਿੱਚ ਵੀ ਵਿੱਚ ਕੋਈ ਦੋ ਰਾਇਆਂ ਵੀ ਨਹੀਂ ਹਨ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਉਹ ਸਾਰਿਆਂ ਸੰਤਾਂ ਦਾ ਸੰਤ ਹੈ ਪਰਮੇਸ਼ਰ ਵਾਹਿਗੁਰੂ। ਉਹ ਕਿਹੜਾ ਸੰਤ ਹੈ?
ਜਿਹੜੇ ਸੰਤ ਨੂੰ ਯਾਦ ਕਰਾਉਣ ਵਾਸਤੇ ਰੱਬ ਦੇ ਪਿਆਰੇ ਦਿਨ ਰਾਤ ਹਰੀ ਜਸ ਕੀਰਤਨ ਕਰਦੇ ਰਹਿੰਦੇ ਨੇ, ਐਸਾ ਸਤਿਗੁਰ ਮਹਾਰਾਜ ਫਰਮਾਨ ਕਰਦੇ ਨੇ, ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ। ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ।
ਕੱਲੇ ਕਿੰਨੂ ਦਾ ਜੂਸ ਲਿਆ ਬਣਾ ਕੇ। ਗੱਲ ਸੁਣ, ਮਿੱਠਾ ਨਾ ਪਾਈ ਵਿੱਚ, ਥੋੜਾ ਨਮਕ ਪਾ।
ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ। ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ। ਸੋ ਮੈਂ ਵਿਸਰ ਨ ਜਾਈ, ਸੋ ਮੈਂ ਵਿਸਰ ਨ ਜਾਈ, ਸੋ ਮੈਂ ਵਿਸਰ ਨ ਜਾਈ, ਸੋ ਮੈਂ ਵਿਸਰ ਨ ਜਾਈ। ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ। ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ। ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਇੱਕ ਉਹ ਸੰਤ ਹੈ ਸਾਰੇ ਸੰਤਾਂ ਦਾ ਸੰਤ, ਇੱਕ ਸੰਤ ਹਨ ਰੱਬ ਦੇ ਪਿਆਰੇ, ਪਰਮੇਸ਼ਰ ਦਾ ਨਾਮ ਜਪਣ ਵਾਲੇ, ਸਾਧਨਾ ਕਰਨ ਵਾਲੇ, ਬੰਦਗੀ ਕਰਨ ਵਾਲੇ, ਆਪ ਜਪੈ ਅਵਰੈ ਨਾਮ ਜਪਾਵੈ। ਇੱਕ ਉਹ ਮਹਾਂਪੁਰਸ਼ ਹੁੰਦੇ ਨੇ ਜਿਨ੍ਹਾਂ ਦੀ ਯਾਦ ਦੇ ਵਿੱਚ ਆਪਾਂ ਬੈਠੇ ਹਾਂ। ਇਹ ਸਾਧ ਸੰਗਤ ਜੀ ਸੰਸਾਰ ਦੇ ਉੱਪਰ ਉਸ ਵਾਹਿਗੁਰੂ ਪਰਮੇਸ਼ਰ ਦਾ ਗੁਰਬਾਣੀ ਦਾ ਪ੍ਰਚਾਰ ਕਰਦੇ ਨੇ, ਗੁਰੂ ਦੇ ਸ਼ਬਦ ਦਾ ਪ੍ਰਚਾਰ ਕਰਦੇ ਨੇ, ਗੁਰੂ ਦੇ ਇਤਿਹਾਸ ਦਾ ਪ੍ਰਚਾਰ ਕਰਦੇ ਨੇ, ਆਪ ਨਾਮ ਜਪਦੇ ਨੇ, ਦੂਸਰਿਆਂ ਨੂੰ ਜਪਾਉਂਦੇ ਹਨ ਮਹਾਂਪੁਰਸ਼। ਇਹ ਵੀ ਸੰਤ ਹਨ। ਸੰਤ ਸ਼ਬਦ ਦੇ ਤਿੰਨ ਅਰਥ ਹਨ। ਇਹ ਸੰਤਾਂ ਨੂੰ ਮਹਾਂਪੁਰਸ਼ਾਂ ਦੇ ਨਾਮ ਸੰਤ ਕਿਹਾ ਗਿਆ, ਪਰ ਇਹ ਮਾਰਗ ਇੱਕੋ ਹੈ। ਇੱਥੋਂ ਆਪ ਜੀ ਅਨੰਦਪੁਰ ਸਾਹਿਬ ਨੂੰ ਜਾਓਗੇ ਨਾ, ਰਸਤੇ ਦੇ ਵਿੱਚ ਫਤਿਹਗੜ੍ਹ ਸਾਹਿਬ, ਧੰਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ ਦਰਸ਼ਨ ਕਰ ਚੱਲੀਏ। ਅੱਗੇ ਜਾਓਗੇ ਭੱਠਾ ਸਾਹਿਬ, ਕੀਰਤਪੁਰ ਸਾਹਿਬ, ਫਿਰ ਅਨੰਦਪੁਰ ਸਾਹਿਬ ਆ ਜਾਵੇਗਾ। ਇਸੇ ਤਰ੍ਹਾਂ ਮਾਰਗ ਅਨੰਦਪੁਰ ਸਾਹਿਬ ਦਾ ਹੀ ਹੈ, ਪਰ ਰਸਤੇ ਵਿੱਚ ਜਿੰਨੇ ਗੁਰੂ ਘਰ ਹਨ ਉਹ ਹੈ ਦਸ਼ਮੇਸ਼ ਪਿਤਾ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨ ਛੋਹ ਹਨ। ਉਹਨਾਂ ਦੀ ਅੰਸ਼ ਵੰਸ਼ ਦੇ ਵਿੱਚੋਂ ਹੀ ਹਨ। ਸਾਰੇ ਜਗ੍ਹਾ ਤੇ ਮੱਥਾ ਟੇਕਿਆ ਸਫਲਾ ਹੈ। ਤੇ ਤੀਸਰਾ ਸਾਧ ਸੰਗਤ ਜੀ ਸਤ ਸੰਗਤ, ਸੰਤੋ ਰਾਮ ਨਾਮ ਨਿਸਤਰੀਐ। ਆਪ ਸੰਗਤਾਂ ਬੈਠੀਆਂ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਤੀਸਰੇ ਸੰਤ ਜਿਹੜੇ ਗੁਰਬਾਣੀ ਸੁਣਦੇ ਹਨ ਧਿਆਨ ਨਾਲ, ਔਰ ਜਿਹੜੇ ਧਿਆਨ ਨਾਲ ਨਹੀਂ ਸੁਣਦੇ ਉਹ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਉਹਨਾਂ ਦੇ ਨਾਲ ਤਾਂ ਨਵਾਜ਼ ਨਹੀਂ ਕੀਤੀ ਸੀ। ਮਹਾਰਾਜ ਕਹਿੰਦੇ ਤੂੰ ਘੋੜੇ ਖਰੀਦਦਾ ਫਿਰਦਾ, ਤੂੰ ਆਪਣੀ ਘੋੜੀ ਦਾ ਬਸੇਰਾ ਬਚਾਉਂਦਾ ਫਿਰਦਾ, ਤੁਸੀਂ ਤਾਂ ਨਵਾਜ਼ ਨਹੀਂ ਕਰਦੇ, ਤੁਹਾਡੇ ਨਾਲ ਨਹੀਂ ਕਰਨੀ।